ਮੈਂ ਜੀ ਕਿ ਪੂਰਾ ਜਣਾ ਵੀ ਦੇਖਿਆ ਹੋਏਗਾ ਕੀ ਲੱਗਦਾ ਕਿ ਇਡੀਆਂ ਕਮੀਆਂ ਨੇ ਪੁਲਿਸ ਜ਼ਿਲ੍ਹਾ ਪਟਿਆਲਾ ਦੇ ਜਿਹਨੂੰ ਪਹਿਲ ਦੇ ਆਧਾਰ 'ਤੇ ਗੱਲ ਕਰਨਾ ਚਾਹੀਦਾ ਮੈਂ ਰੀਸੈਂਟਲੀ ਇੱਥੇ ਜੁਆਇਨ ਕਰਤਾ ਐਜ਼ ਸਿਸਟਰੀ ਪਟਿਆਲਾ ਤਾਂ ਮੈਂ ਸ਼ੁਕਰਗੁਜ਼ਾਰ ਆ ਪੰਜਾਬ ਸਰਕਾਰ ਦਾ ਮਾਨਯੋਗ ਡੀਸੀਪੀ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਤਾਂ ਆਫਟਰ ਜੁਆਇਨਿੰਗ ਇੱਥੇ ਜਿਹੜੀ ਚੀਜ਼ੇ ਅਸੀਂ ਐਸੈਸ ਕਰ ਰਹੇ ਨੇ ਜਿੱਥੇ-ਜਿੱਥੇ ਸਾਨੂੰ ਲੱਗਦਾ ਹੈ ਕਿ ਕੋਈ ਕਮੀ ਪੀਛੀ ਹੈ ਮੈਂ ਪਿਛਲੇ ਕੁਝ ਦਿਨਾਂ ਤੋਂ ਆਪਣੀ ਟੀਮ ਦੇ ਨਾਲ ਡਿਸਕਸ ਕਰਦਾ ਪਿਆ ਕਿ ਕਿੱਤ ਕਿਵੇਂ ਅਸੀਂ ਇਹ ਚੀਜ਼ ਜਿਹੜੀ ਹੈ ਇੰਪਰੂਵ ਕਰ ਸਕਦੇ ਆ ਤਾਂ ਉਸੇ ਗੜੀ ਦੇ ਵਿੱਚ ਉਸੇ سلسلے ਦੇ ਵਿੱਚ ਅੱਜ ਜਿਵੇਂ ਇੰਟਰੈਕਸ਼ਨ ਮੀਡੀਆ ਫੈਟਰਨਿਟੀ ਦੇ ਨਾਲ ਰੱਖੀ ਹੈਗੀ ਇਹਦਾ ਬੇਸਿਕਲੀ ਪਰਪਸ ਇਹ ਹੈ ਕਿ ਮੀਡੀਆ ਐਂਡ ਪ੍ਰੈਸ ਇਸ ਐਨ ਇੰਪੋਰਟੈਂਟ ਸਟੇਕਹੋਲਡਰ ਤਾਂ ਇੱਕ ਬੌਂਡ ਹੁੰਦਾ ਹੈ ਵਿਦ ਦ ਪੁਲਿਸ ਤਾਂ ਪ੍ਰੈਸ ਕੋਲੋ ਵੀ মিডিਆ ਕੋਲੋ ਵੀ ਕਾਫੀ ਇਨਫੋਰਮੇਸ਼ਨ ਹੁੰਦੀ ਹੈ ਏਰੀਆ ਦੇ ਬਾਰੇ ਸੋ মিডিਆ ਕੋਲੋ ਇਨਫੋਰਮੇਸ਼ਨ ਲੈਣੀ ਕਿ ਸਿਟੀ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕਿਤੇ ਕੋਈ ਕਮੀ ਪਿਛੀ ਹੈ ਜਿੱਥੇ ਪੁਲਿਸ ਇੰਪਰੂਵ ਕਰ ਸਕਦੀ ਹੈ ਥੈਟ ਹਸ ਬੀਨ ਦਾ ਪਰਪਸ ਆਫ ਦਿਸ ਮੀਟਿੰਗ ਸੋ ਥੈਟ ਮੈਂ ਮੇਰੇ ਕੋਲ ਤੁਹਾਡਾ ਜਿਹੜਾ ਐਕਸਪੀਰੀਅੰਸ ਐਂਡ ਵੈਲਿਊਏਬਲ ਫੀਡਬੈਕ ਆਜਵੇ ਤਾਂ ਉਸ ਚੀਜ਼ ਦੇ ਉੱਤੇ ਫਿਰ ਅਲੋਂਗ ਵਿਦ ਮੇ ਟੀਮ ਵੀ ਕੈਨ ਵਰਕ ਆਊਟ ਐਂਡ ਇੱਕ ਚੰਗੀ ਜਿਹੜੀ ਪੁਲਿਸਿੰਗ ਹੈ ਆਪਾਂ ਲੋਕਾਂ ਨੂੰ ਦੇ ਸਕੀਏ ਸਟ੍ਰੀਟ ਡਰਾਈਵਿੰਗ ਪ੍ਰੋਬਲਮ ਆ ਸੋ ਇਸ ਪੁਆਇੰਟ ਉੱਤੇ ਗਏ ਹੈ ਕਿ ਕਿਸ ਏਰੀਏ ਤੇ ਕਿਹੜਾ ਕੰਮ ਕੀਤਾ ਜਾਏਗਾ ਡਰੱਗਸ ਕੁਝ ਪਿੱਛੇ ਹੀ ਕੁਝ ਹੌਟਸਪots ਆਈਡੈਂਟੀਫਾਈਡ ਨੇ ਇਥੇ ਜਿਵੇਂ ਅੱਜ ਵੀ ਅਸੀਂ ਇੱਕ ਕਾਸੋ ਆਪਰੇਸ਼ਨ ਕਰਾਇਆ ਜਿਹੜਾ ਗਾਂਧੀ ਕੈਂਪ ਏਰੀਆ ਹੈ ਤਾਂ ਇਸ ਤਰ੍ਹਾਂ ਆਖਰੀ ਜਿਹੜੇ ਸਬਡਿਵੀਜ਼ਨਸ ਵੀ ਹੈਗੇ ਨੇ ਉੱਥੇ ਜਿਹੜੇ ਏਰੀਆਜ਼ ਹੈਗੇ ਨੇ ਵਿਚਾਰ ਅਫੈਕਟਡ ਤਾਂ ਇੱਕ ਸਟ੍ਰੈਟਜੀ ਦੇ ਤਹਿਤ ਅਸੀਂ ਉਸ ਸੀਐਸ ਤੇ ਉੱਤੇ ਕੰਮ ਕਰਾਂਗੇ ਸ੍ਰਿਸ਼ਟ ਪ੍ਰਵਾਹ ਗ੍ਰਿਟ ਕ੍ਰਾਈਮ ਸਨੇਚਿੰਗ ਬਹੁਤ ਜ਼ਰੂਰੀ ਹੈ ਕਿਉਂਕਿ ਕਾਸ ਇਦੇ ਵਿੱਚ ਜਿਹੜੀ ਡੋਮਿਨੈਂਸ ਐਂਡ ਵਿਜ਼ਿਬਿਲਟੀ ਵਾਲਾ ਜਿਹੜਾ ਪੁਲਿਸਿੰਗ ਹੈ ਉਸ ਹਿਸਤੇ ਅਸੀਂ ਧਿਆਨ ਦੇ ਰਹੇ ਨੇ ਪੀਸੀਆਰ ਨੂੰ ਹੋਰ ਅਸੀਂ ਐਕਟੀਵੇਟ ਕਰਾ ਰਹੇ ਨੇ ਜਿਹੜੇ ਨਾਈਟ ਡੋਮਿਨੇਸ਼ਨ ਪੁਲਿਸ ਪਲਾਨਸ ਹੁੰਦੇ ਆ ਪੁਲਿਸਿੰਗ ਦੇ ਉਹਨੂੰ ਹੋਰ ਸਕਰੀਆ ਕਰ ਰਹੇ ਨੇ ਸੋ ਥੈਟ ਇੱਕ ਡੋਮਿਨੈਂਸ ਪ੍ਰੈਜ਼ੈਂਸ ਹੋਵੇ ਪੁਲਿਸ ਦੇ ਸੋ ਥੈਟ ਜਿਹੜਾ ਮਾੜਾ ਅਨਸਰ ਹੈ ਉਹ ਇਸ ਤਰ੍ਹਾਂ ਦਾ ਕ੍ਰਾਈਮ ਨਾ ਕਰ ਸਕੇ ਥੈਂਕ ਯੂ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨੈਟਵਰਕ